ਘਟਨਾ ਜੀ ਆ ਚੱਕ ਸਰਕਾਰ ਜੰਗਲ ਦੀ ਘਟਨਾ ਹੈ 1080 ਏਕੜ ਦਾ ਜੰਗਲ ਹੈ ਬੜਾ ਵੱਡਾ ਜੰਗਲ ਹੈ ਇੱਥੇ ਅੱਗ ਲੱਗੀ ਹੈ 12 ਵਜੇ ਦੀ ਇੱਕ ਗੱਡੀ 3 ਵਜੇ ਪਹੁੰਚੀ ਹੈ ਤੋਂ ਉਂਦੇ ਨਾਲ ਇੱਕ ਗੱਡੀ ਨਾਲ ਕੰਟਰੋਲ ਨਹੀਂ ਹੋ ਰਿਹਾ ਬਹੁਤ ਜ਼ੋਰ ਲੱਗ ਰਿਹਾ ਅੱਗ ਬਹੁਤ ਬੜੇ ਏਕੜ ਜਿਹਾ ਖਿਲਰੀ ਹੋਈ ਹੈ ਬਹੁਤ ਬੂਟੇ ਸੜ ਗਏ ਨੇ ਜੰਗਲੀ ਜਾਨਵਰਾਂ ਦਾ ਬੜਾ ਨੁਕਸਾਨ ਹੋਇਆ ਪਰ ਅੱਗ ਤੇ ਹਜੇ ਕਾਬੂ ਨਹੀਂ ਪਾਇਆ ਗਿਆ। ਕੋਈ ਕਾਰਨ ਪਤਾ ਲੱਗੇ ਕਿਵੇਂ ਅੱਗ ਲੱਗੀ। ਪਤਾ ਨਹੀਂ ਹਜੇ ਪਤਾ ਲੱਗੇਗਾ ਫੇਰ ਹੀ ਪਤਾ ਲੱਗੇਗਾ ਜੇ ਕੋਈ ਪਤਾ ਨਹੀਂ। ਤੇ ਲੋਕਾਦਾਰ ਜਾਂ ਮੁਲਾਜ਼ਮਾਂ ਦੁਆਰਾ ਭਜਾਣ ਦੇ ਕੋਸ਼ਿਸ਼ਾਂ ਕੀਤੀਆਂ। ਬੜਾ ਫੁੱਲ ਲੱਗੇ ਹੋਏ ਨੇ, ਜੰਗਲਾਤ ਵਾਲੇ ਲੱਗੇ ਨੇ, ਜੰਗਲਾਤ ਦੇ ਅਫਸਰ ਆਏ ਹੋਏ ਨੇ, ਸਾਰੇ ਅੱਗ ਬੁਝਾਉਣ ਤੇ ਲੱਗੇ ਹੋਏ ਨੇ, ਲੋਕਾਂ ਦਾ ਸਹਿਯੋਗ ਹੈ, ਸਾਰੇ ਪਹੁੰਚੇ ਹੋਏ ਨੇ। ਬੁਝਰੀ ਜ ਨਹੀਂ। ਪਰ ਅੱਗ ਤੇ ਹਜੇ ਕੋਈ ਕੰਟਰੋਲ ਨਹੀਂ ਆਇਆ। ਇੱਕ ਗੱਡੀ ਆਈ ਔਰ ਇੱਕ ਪਾਸੇ ਕੰਟਰੋਲ ਹੋਇਆ। ਦੂਸਰੇ ਪਾਸੇ ਅੱਗ ਜਿਹੜੀ ਅੱਗ ਲੱਗੀ ਆ ਚੱਕਸਰ ਜੰਗਲ ਚੱਗ ਲੱਗੀ ਆ ਜੰਗ ਅੱਗ ਲੱਗੀ ਆ ਕਟੋ ਕਟ ਵੀ ਪੰਜ ਛੇ ਥਾਵਾਂ ਤੇ ਜਿਹਦੇ ਨਾਲ ਸੱਤ ਤੋਂ ਮਸਾਂ ਹੀ 200 ਵੀਰ 400 ਮੀਟਰ ਹੋਗਾ ਸੱਤ ਤੋਂ ਦੂਰ ਨਾਲ ਹੀ ਜਿਹੜਾ ਨਾਂ ਕਾਬੂ ਕੀਤਾ ਗਿਆ ਤੇ ਹੋ ਸਕਦਾ ਹੁਣ ਗਾਵਾਂ ਨੂੰ ਸਮਝ ਕਣਕਾ ਨਹੀਂ ਮਲੋਂ ਕਣਕਾ ਲੱਭ ਕੇ ਪਹੁੰਚਾ ਦੇ ਕਿਉਂਕਿ ਅੱਗੇ ਦਾ ਜਿਹੜਾ ਰੇਪੇਟ ਆ ਇੱਕ ਗੱਡੀ ਫਿਰ ਕੇ ਘੜਾਈ ਜਾ ਤੇ ਦੂਜੀ ਗੱਡੀ ਸਰਕਾਰ ਨੇ ਇਹ ਮੰਗ ਕਰਦੇ ਆ ਦੀਸਾ ਨੂੰ ਵੀ ਜਲਦੀ ਜਲਦੀ ਦੂਜੀ ਗੱਡੀ ਭੇਜੀ ਜਾਵੇ ਜਿਹੜੇ ਕਿ ਮਾਲੋ ਅੱਗੇ ਕੰਟਰੋਲ ਕੀਤਾ ਜੇ ਆਪਾਂ ਕਾਰਨ ਕੀ ਆ ਅੱਗ ਲੱਗਣ ਦਾ ਕਾਰਨ ਇਸੇ ਖੁਸ਼ੀ ਹੋ ਸਕਦੀ ਕੀ ਕਹਿ ਜਾਦੇ ਮਾਲ ਗਰ ਕਿੰਨਾ ਕਿ ਨੁਕਸਾਨ ਹੋ ਗਿਆ ਨੁਕਸਾਨ ਦਾ ਕਟੋੜੀ ਜੀ ਮਤਲਬ 6-7 ਪਲਾਟ ਮਤਲਬ 200 ਜਾਂ 250 ਕਿਲਾ ਕਿਲਾ ਲੋ 200-250 ਕਿਲੇ ਅੱਗੇ ਪਈ ਇੱਕ ਪਲਾਟ 25 ਕਿਲੇ ਹੁੰਦਾ ਤੇ 6 ਪਲਾਟ ਨੇ 150 ਕਿਲਾ ਲਾ ਲੋ ਤੇ ਅੱਜ ਅੱਗੇ ਕਿਹੜਾ ਟਰਾਲ ਹੈ ਅੱਜ ਤੇ ਕੰਟਰੋਲ ਹੈ ਪਰ ਅੱਗੇ ਲੱਗੀ ਉਹ ਲੱਗੀ ਅੱਜ ਪੂਰਾ ਗਰਾਉਂਡ ਹੀ ਕੋ ਕੇ ਸਰਕਾਰ ਨੂੰ ਚਾਹੀਦਾ ਵੀ ਜਿਹੜੀ ਮਧੂਰ ਨੂੰ ਸਪੈਸ਼ਲ ਜੇਸ ਤੱਕ ਸਰ ਜੰਗਲ ਇਤਿਹਾਸ ਜੰਗਲ ਹੋਣ ਕਰਕੇ ਮਧੂਰ ਨੂੰ ਫੇਰ ਕੋ ਪੱਲਾ ਘੋਣੀਦਾਈ ਦੀ ਅੱਜ ਤੋਂ 5 ਸਾਲ ਪਹਿਲਾਂ ਵੀ ਅੱਗ ਲੱਗੀ ਸੀ ਉਦੋਂ ਵੀ ਕਾਫੀ ਨੁਕਸਾਨ ਹੋਇਆ ਸੀ ਆ ਪਰ ਸਾਡੀ ਪੰਜਾਬ ਸਰਕਾਰ ਨੇ ਸਾਡੇ ਜੰਗਲਵਾਲ ਕੋਈ ਵੀ ਖੇਈ ਵੀ ਸਰਕਾਰ ਹੈ ਜਿੰਨੇ ਸਰਕਾਰੀਆਂ ਕਿਸੇ ਨੇ ਵੀ ਸੰਗਲal ਧਿਆਨ ਦਿੱਤਾ ਸਰਦੀ ਏਰੀ ਹੁਣ ਕਰਕੇ ਮੰਦੂੜ ਦੇ ਵਿੱਚ ਸਾਹਸ ਕਰਕੇ ਸਾਨੂੰ ਇੱਕ ਫਾਇਰ ਬ੍ਰਿਗੇਡ ਚਾਹੀਦੀ ਹੈ ਤੇ ਚੱਕ ਸਰਕਾਰ ਪਿੰਡ ਕੋੜਾ ਚੱਕ ਦੇ ਨੇੜੇ 1100 ਏਕੜ ਦਾ ਸਰਕਾਰੀ ਜੰਗਲਾਤ ਹੈ ਇਹਦੇ ਵਿੱਚ ਕਰੀਬਨ 2:00 ਵਜੇ 1:30 ਤੋਂ 2:00 ਵਜੇ ਦੀ ਅੱਗ ਲੱਗੀ ਹੋਈ ਹੈ ਇੱਕ ਫਾਇਰ ਬ੍ਰਿਗੇਡ ਆਈ ਹੈ ਤੇ ਬਾਕੀ ਇੱਕ ਅਜੇ ਆ ਹੀ ਨਹੀਂ ਰਹੀ ਪੰਜ ਦਾ ਟਾਈਮ ਹੋ ਚੱਲਿਆ ਤੇ ਬਾਕੀ ਜਿੱਥੇ ਜਾਨਵਰ ਹੈਗੇ ਨੇ ਜੰਗਲੀ ਬਹੁਤ ਜ਼ਿਆਦਾ ਉਹਨਾਂ ਦਾ ਨੁਕਸਾਨ ਹੋਇਆ ਹੈ ਬਾਕੀ ਦਰਖਤ ਬੜੇ ਸੜੇ ਨੇ ਜਿਹੜੇ ਛੋਟੇ ਦਰਖਤ ਨੇ ਮਚੋਰ ਹੋ ਜੇਗੇ ਨੇ ਉਹ ਸਾਰੇ ਸੜ ਗਏ ਨੇ ਅੱਗ ਤੇ ਕਾਬੂ ਨਹੀਂ ਪਾਇਆ ਜਾ ਰਿਹਾ। ਇਹ ਕਾਰਨ ਕੀ ਹੋ ਸਕਦਾ ਹੈ? ਕਾਰਨ ਵੇਖੋ ਜੀ ਇਹ ਤਾਂ ਬਾਅਦ ਪਤਾ ਲੱਗੇਗਾ ਪਰ ਫਿਲਹਾਲ ਅੱਗ ਤੇ ਹਜੇ ਕੰਟਰੋਲ ਨਹੀਂ ਪਾਇਆ ਜਾ ਰਿਹਾ। ਕਿੰਨੀ ਕੁ ਖਤਰਨਾਕ ਹੈ? ਅੱਗ ਬਹੁਤ ਜ਼ਿਆਦਾ ਜੀ ਕਾਫੀ ਲੰਮੇ ਏਰੀਆ ਚ ਮੇਰੇ ਸਾਹਮਣੇ ਕਿਲੋ 1.5 ਕਿਲੋਮੀਟਰ ਚ ਫੈਲੀ ਹੋਈ ਹੈ। ਥਾਂ ਥਾਂ ਤੇ ਆ ਬੜੀ ਲੰਮੀ ਇਹ ਘਟੋ ਘਾੜੀ ਚਾਰ ਪੰਜ ਥਾਵਾਂ ਤੇ ਲੱਗੀ ਹੈ ਜੀ। ਇੱਕ ਦੋ ਥਾਵਾਂ ਤੇ ਬੁਝ ਗਈ ਇਹ ਕੰਟਰੋਲ ਹੋ ਰਿਹਾ ਬਾਕੀ ਜਿਵੇਂ ਚੱਲਦੀ ਪਈ ਅੱਗ ਵਧੀ ਜਾ ਰਹੀ ਪਰ ਨਾਲ ਹੀ ਆਪਣਾ ਬਾਰਡਰ ਏਰੀਆ ਲੈਂਡ ਆਫ ਕੰਟਰੋਲ ਹੈਗੀ ਤਾਰ ਹੈਗੀ ਬਾਰਡਰ ਵਾਲੀ ਉਹਦੇ ਕੋਲ ਤੱਕਰ ਜਾ ਰਹੀ ਹੈ ਗਾਂ ਤੱਕਰੀ ਇਹ ਜੀ ਚੱਕ ਸਰਕਾਰ ਰਿਜ਼ਰਵ ਫੋਰੈਸਟ ਹੈਗਾ ਜੀ ਮਮਦੋਟ ਬਲਾਕ ਦੇ ਵਿੱਚ ਰੇਂਜ ਫਰੋਈ ਪਰ ਪੈਂਦੀ ਹੈਗੀ ਆ ਤਕਰੀਬਨ ਇਹ ਸਾਰਾ ਏਰੀਆ 1100 ਏਕੜ ਹੈ ਥੋੜਾ ਤੁਹਾਨੂੰ ਪਤਾ ਹੈ ਵੀ ਅੱਜ ਕੱਲ ਫਾਇਰ ਸੀਜ਼ਨ ਹੈ ਜਿਹੜੀ ਥੱਲੇ ਕਈ ਬੁਟੀ ਤੁਸੀਂ ਵਖਾ ਸਕਦੇ ਹੋ ਸੁੱਕ ਸੁੱਕੀ ਵੀ ਹੈ ਤੇ ਅੰਗੈਲੀ ਇਹ ਜਿਹੜੇ ਸ਼ਹਿਰ ਚੋਂ ਆਲੇ ਬੰਦਿਆਂ ਤੋਂ ਹੋਈ ਹੈ ਬੰਦੇ ਇੱਥੇ ਸ਼ਹਿਰ ਅੱਜ ਸੰਡੇ ਦਾ ਦਿਨ ਸੀਗਾ ਥੋੜੀ ਲੇਬਰ ਸਾਡੀ ਛੁੱਟੀ ਤੇ ਹੁੰਦੀ ਹੈ ਉਹਨਾਂ ਨੇ ਜਦੋਂ ਸ਼ਹਿਰ ਦੇ ਚੋਂਦੇ ਅੱਗੇ ਵੀ ਇਹ ਇੱਕ ਦੋ ਵਾਰੀ ਹੈਪਨਿੰਗ ਹੋਈ ਹੈ ਉਹ ਫਿਰ ਕਹਿੰਦੇ ਮੱਖੀ ਤੋਂ ਬਚਣ ਵਾਸਤੇ ਅੱਗ ਲਾਉਂਦੇ ਉਹ ਅੱਗ ਥੱਲੇ ਸੁੱਟਨ ਗਈਆਂ ਗਲਤ ਕਾਸ ਫੂਸ ਤੋਂ ਸ਼ੁਰੂ ਹੋ ਕੇ ਫਿਰ ਜਿਆਦਾ ਰਕਬੇ 'ਚ ਫੈਲ ਗਈ ਹੈਗੀ ਕਿੰਨੀਆ ਥਾਵਾਂ ਤੇ ਫੈਲੀ ਹੈ ਇਹ ਕੰਪਾਰਟਮੈਂਟ ਹੈ ਜੀ ਇੱਥੇ ਹੁਣ ਜਿੱਥੇ ਆਪਾਂ ਖੜੇ ਆ 6 ਤੇ 7 ਕੰਪਾਰਟਮੈਂਟ ਹੈ ਜੰਗਲ ਦਾ ਉੱਥੇ ਪਈ ਹੈ ਉਸ ਤੋਂ ਬਾਅਦ ਥੋੜਾ ਇਹ 20 ਤੋਂ ਸ਼ੁਰੂ ਹੋਈ ਸੀ 20 ਤੋਂ 19 ਵਾਲੀ ਸਾਈਡ ਵੱਧ ਗਿਆ 6 7 ਵਾਲੀ ਕਾਬੂ ਕਰ ਲਈ ਗਈ ਹੈ 20 ਵਾਲੀ 19 ਵਾਲੀ 17 ਵਾਲੀ ਉਧਰ ਅ ਚੱਲ ਰਿਹਾ ਪ੍ਰੋਸੈਸ ਜਿਸ ਤਰ੍ਹਾਂ ਅੱਗ ਲੱਗੀ ਹੈ ਕੋਈ ਪਹਿਲਾਂ ਪੁਖਤਾ ਪ੍ਰਬੰਧ ਕੀਤੇ ਨਜ਼ਰ ਨਹੀਂ ਆ ਰਹੇਗੇ ਨਹੀਂ ਪੁਖਤਾ ਪ੍ਰਬੰਧ ਜੀ ਪੂਰੇ ਹੀ ਹੈਗੇ ਸਾਡੇ ਵੱਲੋਂ ਇੱਕ ਅ ਫਾਇਰ ਬਰਗੇਡ ਦੇ ਸਾਡੇ ਕੋਲ ਨੰਬਰ ਹੈਗੇ ਸਾਨੂੰ ਪ੍ਰਸ਼ਾਸਨ ਵੱਲੋਂ ਵੀ ਮੌਕੇ ਤੇ ਹਮੇਸ਼ਾ ਮਦਦ ਦਿੱਤੀ ਜਾਂਦੀ ਹੈ ਅੱਜ ਵੀ ਇਹੀ ਹੋਇਆ ਜਿਵੇਂ ਅੱਗ ਲੱਗਣ ਦਾ ਪਤਾ ਲੱਗਿਆ ਮੈਂ ਕਾਲ ਕੀਤੀ ਹੈਗੀ ਹੈ ਤੇ ਫਾਇਰ ਬਰਗੇਡ ਫਰੋਜ਼ਪੁਰ ਤੋਂ ਚੱਲੀ ਆ ਜੀ ਫਰੋਜ਼ਪੁਰ ਥੋੜਾ ਇਥੋਂ ਲਗਭਗ 30 35 ਕਿਲੋਮੀਟਰ ਪਿਆ ਜਾਂਦਾ ਹੈ ਇੱਕ ਰਸਤਾ ਉਬੜ ਖੜਾ ਹੈ ਕਿ ਟ੍ਰੈਫਿਕ ਵੀ ਅੱਜਕੱਲ ਜ਼ਿਆਦਾ ਹੁੰਦਾ ਹੈ ਹੈਵੀ ਵਹੀਕਲਸ ਰੋਡ ਤੇ ਹੁੰਦੇ ਆ ਅਸੀਂ ਆਸਾਂ ਨਾਲ ਪੂਰੀ ਮਦਦ ਹੈ ਲੇਬਰ ਨੇ ਵੀ ਆਪ ਦਾ ਪੂਰਾ ਜੋਰ ਲਾਇਆ ਹੈ ਕੰਟਰੋਲ ਨੇ ਵੀ ਚਿੰਤਾ ਪ੍ਰਗਟ ਕੀਤੀ ਹੈ ਵੀ ਹਾਂਜੀ ਚਿੰਤਾ ਉਹਨਾਂ ਦੀ ਪੂਰੀ ਜਾਇਜ਼ ਹੈ ਜੀ ਅਸੀਂ ਇਸੇ ਚਿੰਤਾ ਨੂੰ ਮੁੱਖ ਰੱਖਦੇ ਹੋਈ ਆਪ ਦੀ ਲੇਬਰ ਨੂੰ ਵੀ ਅੱਗੇ ਤੋਂ ਅੱਜ ਵੀ ਸਾਰੀ ਲੇਬਰ ਮੌਕੇ ਤੇ ਹੈ ਹਾਲਾਂਕਿ ਛੁੱਟੀ ਹੈ ਅੱਜ ਐ ਸੰਡੇ ਦੀ ਤੇ ਅੱਗੇ ਤੋਂ ਵੀ ਅਸੀਂ ਛੁੱਟੀਆਂ ਸਾਰੀਆਂ ਲੇਬਰ ਦੀਆਂ ਕਵਾਂਗੇ ਵੀ ਤੁਸੀਂ ਪ੍ਰੈਜ਼ెంట్ ਹੋਣਾ ਹੈ ਤੇ ਬਾਹਰ ਫੀਲਡ 'ਚ ਮੌਕੇ ਤੇ ਬੰਦਾ ਛੱਡਾਂਗੇ ਪੁਖਤਾ ਪ੍ਰਬੰਧ ਨਜੇ ਨਹੀਂ ਆਜਾ ਰਹੇ ਜਿਸ ਤਰ੍ਹਾਂ ਭਿਆਨਕ ਅੱਗ ਲੱਗੀ ਚਾਰ ਜਗ੍ਹਾ ਪੁਖਤਾ ਪ੍ਰਬੰਧ ਸਰ ਐਉਂ ਆ ਗੱਲ ਵੀ ਫਾਇਰ ਬ੍ਰਿਗੇਡ ਹੀ ਆ ਸਾਡੇ ਕੋਲ ਉਹ ਹੈਗੀ ਆ ਲੇਬਰ ਆ ਸਾਡੇ ਕੋਲ ਜੋ ਦੇਸੀ ਤਰੀਕੇ ਹੁੰਦੇ ਆ ਕਈਆਂ ਦਾ ਮਿੱਟੀ ਆ ਜੋ ਅਸੀਂ ਕਰ ਰਹੇ ਹੋ ਹੋ ਰਿਹਾ ਹਨ ਵੀ ਦੇਖਿਆ ਕਿਸਾਨ ਹੀ ਲੱਗੇ ਹੋਏ ਨੇ ਕੋਈ ਨਹੀਂ ਨਹੀਂ ਕਿਸਾਨ ਹੀ ਸਟ ਕਿਸਾਨ ਚਲੋ ਕਿਸਾਨ ਲੱਗੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਿਸਾਨ ਲੱਗੇ ਆ ਸਗੋ ਇਹ ਜੰਗਲ ਹੈ ਇਹਦੇ ਚ ਕੰਨਾ ਹੈ ਨਹੀਂ ਵੀ ਇਹ ਕੋਈ ਸਰਕਾਰੀ ਪ੍ਰਾਪਰਟੀ ਇਹਦੇ ਚ ਪਸ਼ੂ ਆ ਪੰਛੀ ਆ ਜੇ ਕੋਈ ਪ੍ਰਾਈਵੇਟ ਬੰਦਾ ਲੱਗਿਆ ਸੀ ਉਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਆ ਵੀ ਲੱਗਿਆ ਤੇ ਸਾਡੀ ਲੇਬਰ ਲਗਭਗ 25 30 ਜਣੇ ਸਾਡੀ ਲੇਬਰ ਤੇ ਆ ਉਹ ਨਾਲ ਲੱਗੇ ਹੋਏ ਆ ਹੁਣ ਕੀ ਹਾਲਾਤ ਨੇ ਇਸ ਵੇਲੇ ਅੱਗੇ ਦੇ ਹਾਲਾਤ ਦਾ ਜੀ ਹਾਲਾਤ ਮੌਕੇ ਤੇ ਵੀ ਤੁਹਾਨੂੰ ਅੱਗੇ ਵੀ ਬੇਨਤੀ ਕੀਤੀ ਪੰਜ ਛੇ ਸੱਤ ਚ ਕਾਬੂ ਪਾ ਲਿਆ ਗਿਆ 19 20 ਚ ਉਧਰ ਚੱਲ ਰਿਹਾ ਕੰਮ ਤੇ ਕਾਬੂ ਪਾ ਲਿਆ ਜਾਊਗਾ। ਥੈਂਕ ਯੂ ਘਟਨਾ ਜੀ ਕੋ ਅਗਲ ਲੱਗਣ ਵਾਲੇ ਸਾਨੂੰ ਕੋਈ ਖਬਰ ਮਿਲੀ ਸੀ ਕਿ ਅਹੀਂ ਮੌਕੇ ਤੇ ਆਏ ਆ ਫਾਇਰ ਬ੍ਰਿਗੇਡ ਵੀ ਆ ਗਈ ਹੈ ਤੇ ਪਬਲਿਕ ਵੀ ਕਾਫੀ ਜੋਰ ਲਗਾ ਕੇ ਬੁਝਾ ਰਹੇ ਨੇ ਅਗਰ ਹੁਣ ਤਕਰੀਬਨ ਕੰਟਰੋਲ ਹੈ ਫਾਇਰ ਬ੍ਰਿਗੇਡ ਹੋਰ ਵੀ ਆ ਰਹੀ ਹੈ ਗੱਡੀਆਂ ਕਿੰਨੀਆਂ ਥਾਵਾਂ ਤੇ ਅੱਗ ਲੱਗੀ ਹੈ ਤਿੰਨ ਚਾਰ ਥਾਵਾਂ ਤੇ ਤੇ ਹੁਣ ਕਿੰਨੀ ਗੇ ਖਤਰਨਾਕ ਤੇ ਕੀ ਨੁਕਸਾਨ ਹੋ ਚੁੱਕਾ ਹੈ ਹੁਣ ਕਾਬੂ ਜੇ ਹੁਣ ਕਾਬੂ ਹੈ ਠ ਕਾ ਵੀ ਕੰਟਰੋਲਰ ਹੋਰ ਫਿਰ ਗੁੜੇ ਵੀ ਆ ਰਹੀ ਹੈ